ਕਹਿੰਦੇ ਨੇ ਕਿ ਜੋ ਵਿਆਹ ਹੈਗਾ ਉਹ ਬੰਦੇ ਦੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਆ, ਭਾਵੇਂ ਉਹ ਮਰਦ ਹੈ ਭਾਵੇਂ ਉਹ ਔਰਤ ਹੈ। ਵਿਆਹ ਤੋਂ ਬਾਅਦ ਕਈਆਂ ਦੀ ਜ਼ਿੰਦਗੀ ਤਾਂ ਸਵਰਗ ਬਣ ਜਾਂਦੀ ਹੈ ਤੇ ਕਈਆਂ ਦੀ ਜ਼ਿੰਦਗੀ ਨਰਕ ਤੋਂ ਵੀ ਬਦਤਰ ਹੋ ਜਾਂਦੀ ਹੈ। ਤੁਹਾਡੀ ਅੰਡਰਸਟੈਂਡਿੰਗ ਹੈ, ਜੇ pati patni ਦੀ ਆਪਸ ਦੇ ਵਿੱਚ ਅੰਡਰਸਟੈਂਡਿੰਗ ਵਧੀਆ ਗਈ ਤਾਂ ਜ਼ਿੰਦਗੀ ਸਵਰਗ ਹੈ, ਪਰ ਜੇ ਕਿਤੇ ਇੱਥੇ ਗੜਬੜ ਹੋ ਜਾਂਦੀ ਹੈ ਤਾਂ ਫਿਰ ਜ਼ਿੰਦਗੀ ਨਰਕ ਤੋਂ ਵੀ ਬਦਤਰ ਹੈ, ਕਿਉਂਕਿ ਆਖਰ ਬੰਦੇ ਨੇ ਘਰ ਦੇ ਵਿੱਚ ਹੀ ਆਉਣਾ ਹੁੰਦਾ, ਆਖਰ ਦੋਨਾਂ ਨੇ ਘਰ ਦੇ ਵਿੱਚ ਹੀ ਰਹਿਣਾ ਹੁੰਦਾ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਇੱਕ ਕੁੜੀ ਜੋ ਬੜੀ ਸਮਝਦਾਰ ਸੀ, ਬੜੀ ਸਿਆਣੀ ਸੀ, ਉਸ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਉਸ ਨੇ ਸੋਚਿਆ ਸੀ ਕਿ ਮੇਰੀ ਜ਼ਿੰਦਗੀ ਬੜੀ ਖੁਸ਼ੀਆਂ ਭਰੀ ਹੋਵੇਗੀ, ਕਿਉਂਕਿ ਉਸ ਨੇ ਲਵ ਮੈਰਿਜ ਕਰਵਾਈ ਸੀ, ਪਰ ਉਸ ਦੀ ਜ਼ਿੰਦਗੀ ਨਰਕ ਹੋ ਜਾਂਦੀ ਹੈ ਤੇ ਜੋ ਉਸ ਨੇ ਵਿਆਹ ਕਰਵਾਇਆ ਹੁੰਦਾ ਉਸ ਦਾ ਖਮਿਆਜਾ ਉਸ ਨੂੰ ਇੰਨਾ ਭਿਆਨਕ ਭੁਗਤਣਾ ਪੈਂਦਾ ਹੈ ਜਿਸ ਦੀ ਉਸ ਨੇ ਕਲਪਨਾ ਵੀ ਨਹੀਂ ਕੀਤੀ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Canada ਦੇ Vancouver ਦੀ, ਇੱਥੋਂ ਦੀ ਰਹਿਣ ਵਾਲੀ ਮਨਜੀਤ ਬਸਰਾ ਬੜੀ ਸਮਝਦਾਰ, ਬੜੀ ਸਿਆਣੀ ਕੁੜੀ ਸੀ। ਇਸ ਦਾ ਪਰਿਵਾਰ ਇੰਡੀਆ ਦੇ ਵਿੱਚੋਂ Canada ਦੇ ਵਿੱਚ ਆਇਆ ਸੀ, ਸੈੱਟ ਸੀ। ਇਹ ਕੁੜੀ ਨੂੰ ਲੱਗਦਾ ਸੀ ਕਿ ਮੈਂ ਵੱਡੀ ਹੋ ਕੇ ਟੀਚਰ ਬਣਾ, ਇਸ ਲਈ ਇਹ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਸੀ। ਇੱਥੇ ਇਸ ਦੀ ਮੁਲਾਕਾਤ ਇੱਕ ਮੁੰਡੇ ਦੇ ਨਾਲ ਹੁੰਦੀ ਹੈ ਜਿਸ ਦਾ ਨਾਮ ਮੁਖਤਿਆਰ ਪੰਗਾਲੀ ਹੁੰਦਾ ਹੈ। ਉਸ ਦੇ ਨਾਲ ਇਸ ਦੀ ਮੁਲਾਕਾਤ ਹੁੰਦੀ ਹੈ, ਇਹਨਾਂ ਦੀ ਦੋਸਤੀ ਹੋ ਜਾਂਦੀ ਹੈ। ਦੋਸਤੀ ਤੋਂ ਬਾਅਦ ਪਿਆਰ ਹੋ ਜਾਂਦਾ ਹੈ ਤੇ ਪਿਆਰ ਤੋਂ ਬਾਅਦ ਇਹ ਫੈਸਲਾ ਕਰਦੇ ਆ ਕਿ ਅਸੀਂ ਵਿਆਹ ਕਰਵਾਵਾਂਗੇ। ਤਾਂ ਘਰਦਿਆਂ ਦੀ ਮਰਜ਼ੀ ਦੇ ਨਾਲ ਇਹ ਵਿਆਹ ਕਰਵਾ ਲੈਂਦੇ ਨੇ। ਗੱਲ ਹੁੰਦੀ ਆ ਉੱਨੀ ਸੌ ਸਤਾਨਵੇਂ ਦੀ। ਹੁਣ ਵਿਆਹ ਤੋਂ ਬਾਅਦ ਥੋੜਾ ਸਮਾਂ ਇਹਨਾਂ ਦੀ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਹੁੰਦੀ ਹੈ, ਪਰ ਉਸ ਤੋਂ ਬਾਅਦ ਜੋ ਮੁਖਤਿਆਰ ਹੁੰਦਾ ਹੈ ਉਸ ਨੂੰ ਦਾਰੂ ਪੀਣ ਦੀ, ਸ਼ਰਾਬ ਪੀਣ ਦੀ ਲਤ ਲੱਗ ਜਾਂਦੀ ਹੈ ਤੇ ਉਹ ਰਾਤ ਰਾਤ ਭਰ ਪੱਬਾਂ 'ਚ, ਕਲੱਬਾਂ 'ਚ ਸ਼ਰਾਬ ਪੀਂਦਾ ਰਹਿੰਦਾ ਹੈ ਤੇ ਦੇਰ ਰਾਤ ਘਰ ਆਉਂਦਾ ਹੈ। ਘਰ ਆਉਣ ਤੋਂ ਬਾਅਦ ਉਹ ਮਨਜੀਤ ਨੂੰ ਕਹਿੰਦਾ ਕਿ ਮੈਨੂੰ ਖਾਣਾ ਗਰਮ ਚਾਹੀਦਾ ਹੈ। ਇੱਧਰ ਮਨਜੀਤ ਨੇ ਸਵੇਰੇ ਜੌਬ ਤੇ ਜਾਣਾ ਹੁੰਦਾ ਸੀ ਤੇ ਉਹ ਦੇਰ ਰਾਤ ਆਉਂਦਾ ਹੈ, ਇਸ ਲਈ ਇਹ ਪਰੇਸ਼ਾਨ ਹੋ ਜਾਂਦੀ। ਇਹਨਾਂ ਦੀ ਤਕਰਾਰ ਵੀ ਹੁੰਦੀ, ਪਰ ਜੋ ਜ਼ਿੰਦਗੀ ਸੀ ਇਦਾਂ ਲੰਘ ਰਹੀ ਸੀ। ਪਰ ਮਨਜੀਤ ਇਸ ਗੱਲ ਤੋਂ ਬੜੀ ਜ਼ਿਆਦਾ ਔਖੀ ਸੀ ਕਿ ਮੇਰੇ ਘਰ ਵਾਲਾ ਸ਼ਰਾਬ ਪੀਂਦਾ ਤੇ ਰਾਤ ਨੂੰ ਲੇਟ ਘਰ ਆਉਂਦਾ ਹੈ। ਇਹ ਗੱਲ ਉਸਨੇ ਆਪਣੇ ਦੋਸਤ, ਮਿੱਤਰ, ਭੈਣ ਭਰਾਵਾਂ ਨੂੰ ਵੀ ਦੱਸੀ, ਪਰ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਠੀਕ ਹੋ ਜਾਵੇਗਾ। ਪਰ ਠੀਕ ਕੁਝ ਨਹੀਂ ਹੋਇਆ। ਉਸ ਤੋਂ ਬਾਅਦ ਦੋ ਹਜ਼ਾਰ ਤਿੰਨ ਆ ਜਾਂਦਾ ਹੈ। ਦੋ ਹਜ਼ਾਰ ਤਿੰਨ ਦੇ ਵਿੱਚ ਇਹਨਾਂ ਦੇ ਘਰ ਵਿੱਚ ਇੱਕ ਬੇਟੀ ਦਾ ਜਨਮ ਹੁੰਦਾ ਹੈ।
ਹੁਣ ਲੱਗ ਰਿਹਾ ਸੀ ਕਿ ਬੇਟੀ ਦਾ ਜਨਮ ਹੋ ਗਿਆ ਤਾਂ ਮਾਹੌਲ ਸੁਖਾਵਾਂ ਹੋ ਜਾਵੇਗਾ। ਬੇਟੀ ਜਨਮੀ ਤਾਂ ਮੁਖਤਿਆਰ ਨੂੰ ਬੇਟੀ ਦਾ ਬੜਾ ਮੋਹ ਆਉਣ ਲੱਗਾ, ਜਾਣੀ ਮੁਖਤਿਆਰ ਦਾ ਬੇਟੀ ਨਾਲ ਬੜਾ ਪਿਆਰ ਸੀ। ਥੋੜਾ ਉਸ ਦਾ ਫਰਕ ਪੈ ਗਿਆ, ਜਾਣੀ ਉਸ ਦੇ ਰਵੱਈਏ ਦੇ ਵਿੱਚ, ਉਸ ਦੇ ਦਾਰੂ ਪੀਣ ਦੇ ਵਿੱਚ ਹੁਣ ਥੋੜਾ ਫਰਕ ਪੈ ਗਿਆ ਸੀ, ਕਿਉਂਕਿ ਉਹ ਆਪਣੀ ਬੇਟੀ ਨਾਲ ਬੜਾ ਪਿਆਰ ਕਰਦਾ ਸੀ। ਸਮਾਂ ਲੰਘਦਾ ਹੈਗਾ ਤੇ ਹੁਣ ਦੋ ਹਜ਼ਾਰ ਛੇ ਆ ਜਾਂਦਾ ਹੈ। ਗੱਡੀ ਜੋ ਜ਼ਿੰਦਗੀ ਦੀ ਗੱਡੀ ਹੁੰਦੀ ਹੈ ਉਹ ਪਟੜੀ ਤੇ ਚੜ੍ਹਨੀ ਸ਼ੁਰੂ ਹੁੰਦੀ ਹੈ। ਦੋ ਹਜ਼ਾਰ ਛੇ ਆ ਜਾਂਦਾ ਹੈ। ਦੋ ਹਜ਼ਾਰ ਛੇ ਦੇ ਵਿੱਚ ਜੋ ਮਨਜੀਤ ਕੌਰ ਹੁੰਦੀ ਹੈ ਇਹ ਪ੍ਰੈਗਨੈਂਟ ਹੋ ਜਾਂਦੀ ਹੈ। ਤਾਂ ਹੁਣ ਜੋ ਮਨਜੀਤ ਦੇ ਪਰਿਵਾਰ ਵਾਲੇ ਹੁੰਦੇ ਆ ਉਹ ਵੀ ਖੁਸ਼ ਸੀ ਤੇ ਮੁਖਤਿਆਰ ਵੀ ਖੁਸ਼ ਸੀ ਕਿ ਸਾਡੇ ਘਰ ਇੱਕ ਹੋਰ ਨੰਨਾ ਮਹਿਮਾਨ ਆਉਣ ਵਾਲਾ ਹੈ। ਗੱਲ ਹੁੰਦੀ ਹੈ ਅਠਾਰਾਂ ਅਕਤੂਬਰ ਦੋ ਹਜ਼ਾਰ ਛੇ ਦੀ। ਜੋ ਮਨਜੀਤ ਹੁੰਦੀ ਹੈ, ਮਨਜੀਤ ਬਸਰਾ, ਉਹ ਯੋਗਾ ਕਲਾਸ ਲਈ ਆਪਣੇ ਘਰੋਂ ਨਿਕਲਦੀ ਹੈ, ਕਿਉਂਕਿ ਉਹ ਅਕਸਰ ਹੀ ਯੋਗਾ ਕਲਾਸ ਲਗਾਉਣ ਜਾਂਦੀ ਸੀ। ਹੁਣ ਮਨਜੀਤ ਜੋ ਸੀ ਚਾਰ ਮਹੀਨਿਆਂ ਦੀ ਪ੍ਰੈਗਨੈਂਟ ਸੀ। ਤਾਂ ਉਸ ਦਿਨ ਵੀ ਅਠਾਰਾਂ ਅਕਤੂਬਰ ਦੋ ਹਜ਼ਾਰ ਛੇ ਨੂੰ ਮਨਜੀਤ ਘਰੋਂ ਯੋਗਾ ਕਲਾਸ ਲਾਉਣ ਲਈ ਨਿਕਲਦੀ ਹੈ, ਪਰ ਉਹ ਵਾਪਸ ਨਹੀਂ ਆਉਂਦੀ। ਹੁਣ ਜੋ ਮੁਖਤਿਆਰ ਹੁੰਦਾ ਉਹ ਪਰੇਸ਼ਾਨ ਹੋ ਜਾਂਦਾ ਹੈ, ਉਹ ਇਸ ਦੀ ਤਲਾਸ਼ ਕਰਦਾ ਹੈ ਤੇ ਆਪਣੇ ਸਹੁਰਿਆਂ ਦੇ ਘਰ ਵੀ ਫੋਨ ਕਰਦਾ ਹੈ ਕਿ ਮਨਜੀਤ ਤੁਹਾਡੇ ਕੋਲ ਤਾਂ ਨਹੀਂ ਆਈ, ਉਹ ਯੋਗਾ ਦੀ ਕਲਾਸ ਲਾਉਣ ਲੱਗ ਗਈ ਸੀ ਪਰ ਉਹ ਵਾਪਸ ਨਹੀਂ ਆਈ। ਦੋਸਤ ਮਿੱਤਰਾਂ ਤੋਂ ਵੀ ਪੁੱਛਿਆ ਜਾਂਦਾ ਪਰ ਸਭ ਕਹਿ ਦਿੰਦੇ ਆ ਕਿ ਸਾਡੇ ਕੋਲ ਨਹੀਂ ਆਈ। ਹੁਣ ਸਾਰੇ ਪਰੇਸ਼ਾਨ ਹੋ ਜਾਂਦੇ ਆ ਕਿ ਮਨਜੀਤ ਆਖਰ ਗਈ ਤਾਂ ਗਈ ਕਿੱਥੇ। ਪਹਿਲਾਂ ਵੀ ਉਹ ਜਦੋਂ ਮੁਖਤਿਆਰ ਨਾਲ ਲੜ ਪੈਂਦੀ ਸੀ ਤਾਂ ਉਹ ਆਪਣੇ ਪੇਕੇ ਚਲੀ ਜਾਂਦੀ ਸੀ ਜਾਂ ਕਿਸੇ ਦੋਸਤ ਕੋਲੇ ਚਲੀ ਜਾਂਦੀ ਸੀ ਜਾਂ ਕਿਸੇ ਹੋਟਲ ਦੇ ਵਿੱਚ ਵੀ ਰਹਿਣ ਚਲੀ ਜਾਂਦੀ ਸੀ, ਯਾਨੀ ਦੋ ਤਿੰਨ ਦਿਨਾਂ ਬਾਅਦ ਉਹ ਵਾਪਸ ਆ ਜਾਂਦੀ ਸੀ। ਪਰ ਇਸ ਵਾਰ ਜੋ ਮਨਜੀਤ ਸੀ ਉਹ ਵਾਪਸ ਨਹੀਂ ਆਈ। ਤਲਾਸ਼ ਕੀਤੀ ਜਾਂਦੀ ਹੈ ਪਰ ਮਨਜੀਤ ਦਾ ਕੁਝ ਪਤਾ ਨਹੀਂ ਲੱਗਦਾ। ਛੱਬੀ ਘੰਟਿਆਂ ਬਾਅਦ ਮੁਖਤਿਆਰ ਮਨਜੀਤ ਦੀ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਕੋਲ ਲਿਖਾਉਣ ਜਾਂਦਾ ਹੈ। ਜਦੋਂ ਪੁਲਿਸ ਕੋਲ ਪਹੁੰਚਦਾ ਤਾਂ ਪੁਲਿਸ ਵਾਲੇ ਪਹਿਲਾਂ ਹੀ ਮੁਖਤਿਆਰ ਨੂੰ ਇਹ ਸਵਾਲ ਕਰਦੇ ਆ ਕਿ ਤੂੰ ਛੱਬੀ ਘੰਟੇ ਰਿਪੋਰਟ ਲਿਖਾਉਣ ਕਿਉਂ ਨਹੀਂ ਆਇਆ? ਤਾਂ ਉਸ ਨੇ ਕਿਹਾ ਕਿ ਅਸੀਂ ਆਪਣੇ ਤੌਰ ਤੇ ਮਨਜੀਤ ਦੀ ਭਾਲ ਕਰ ਰਹੇ ਸੀ, ਤਲਾਸ਼ ਕਰ ਰਹੇ ਸੀ, ਇਸ ਕਰਕੇ ਮੈਂ ਨਹੀਂ ਆਇਆ। ਹੁਣ ਜੋ ਪੁਲਿਸ ਹੁੰਦੀ ਹੈ ਉਹ ਸਭ ਤੋਂ ਪਹਿਲਾਂ ਤਾਂ ਮੁਖਤਿਆਰ ਤੋਂ ਹੀ ਪੁੱਛਗਿੱਛ ਕਰਦੀ ਹੈ ਕਿ ਉਸ ਦਿਨ ਕੀ ਹੋਇਆ ਸੀ। ਤਾਂ ਮੁਖਤਿਆਰ ਨੇ ਕਿਹਾ ਕਿ ਜੋ ਮਨਜੀਤ ਸੀ ਉਹ ਯੋਗਾ ਕਲਾਸ ਲਾਉਣ ਜਾਂਦੀ ਸੀ, ਪਰ ਉਸ ਦਿਨ ਉਹ ਸ਼ਾਮ ਨੂੰ ਵਾਪਸ ਨਹੀਂ ਆਈ।
ਤਾਂ ਪੁਲਿਸ ਵਾਲੇ ਉਸ ਦੀ ਰਿਪੋਰਟ ਲਿਖਦੇ ਨੇ। ਇੱਕ ਦੋ ਦਿਨ ਲੰਘ ਜਾਂਦੇ ਨੇ। ਹੁਣ ਦਿਨ ਆ ਜਾਂਦਾ ਤੇਈ ਅਕਤੂਬਰ ਦੋ ਹਜ਼ਾਰ ਛੇ ਦਾ। ਤਾਂ ਪੁਲਿਸ ਨੂੰ ਇੱਕ ਇਤਲਾਹ ਮਿਲਦੀ ਹੈ ਕਿ ਡੈਲਟਾ ਬੀਚ ਦੇ ਕੋਲ ਇੱਕ ਅੱਧ ਜਲੀ ਹੋਈ ਲਾਸ਼ ਪਈ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਮੌਕੇ ਤੇ ਪਹੁੰਚ ਕੇ ਜਦੋਂ ਦੇਖਦੀ ਹੈ ਤਾਂ ਇਹ ਲਾਸ਼ ਕਿਸੇ ਹੋਰ ਦੀ ਨਹੀਂ, ਮਨਜੀਤ ਬਸਰਾ ਦੀ ਸੀ। ਹੁਣ ਸ਼ਨਾਖਤ ਦੇ ਲਈ ਮੁਖਤਿਆਰ ਨੂੰ ਬੁਲਾਇਆ ਜਾਂਦਾ ਹੈ ਤੇ ਜੋ ਮਨਜੀਤ ਦਾ ਪੇਕਾ ਪਰਿਵਾਰ ਹੁੰਦਾ ਉਹਨਾਂ ਨੂੰ ਵੀ ਬੁਲਾਇਆ ਜਾਂਦਾ ਹੈ। ਤਾਂ ਪਤਾ ਲੱਗਦਾ ਕਿ ਜੋ ਇਹ ਲਾਸ਼ ਹੈ ਇਹ ਮਨਜੀਤ ਦੀ ਹੈ। ਪਰ ਪੁਲਿਸ ਦੇ ਸਾਹਮਣੇ ਵੱਡਾ ਸਵਾਲ ਇਹ ਸੀ ਕਿ ਆਖਰ ਇਸ ਦਾ ਕਤਲ ਕਿਸ ਨੇ ਕਰ ਦਿੱਤਾ। ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਇਹ ਮਨਜੀਤ ਦੀ ਲਾਸ਼ ਸੀ ਜੋ ਬੀਚ ਦੇ ਕਿਨਾਰੇ ਪਈ ਸੀ, ਬੀਚ ਕੋਲ ਪਈ ਸੀ। ਤਾਂ ਜੋ ਇਸ ਦੀ ਗੱਡੀ ਸੀ ਥੋੜੀ ਦੂਰ ਪੁਲਿਸ ਨੂੰ ਮਿਲਦੀ ਹੈ। ਤਾਂ ਪੋਸਟਮਾਰਟਮ ਰਿਪੋਰਟ ਵਿੱਚ ਆਉਂਦਾ ਕਿ ਮਨਜੀਤ ਦੀ ਗਲ ਘੋਟ ਕੇ ਹੱਤਿਆ ਕੀਤੀ ਗਈ ਹੈ, ਜਾਣੀ ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਾਣੀ ਅੱਧ ਜਲੀ ਲਾਸ਼ ਸੀ ਉਸ ਦੀ। ਪੁਲਿਸ ਹੁਣ ਮੁਖਤਿਆਰ ਨੂੰ, ਕਿਉਂਕਿ ਪੁਲਿਸ ਨੂੰ ਲੱਗਦਾ ਕਿ ਮਨਜੀਤ ਦਾ ਬਲਾਤਕਾਰ ਨਹੀਂ ਹੋਇਆ, ਕੋਈ ਲੁੱਟ ਵਾਲਾ ਗੱਲ ਨਹੀਂ ਹੋਈ, ਫਿਰ ਇਹ ਕੰਮ ਪਰਿਵਾਰ ਦੇ ਹੀ ਕਿਸੇ ਮੈਂਬਰ ਦਾ ਹੋ ਸਕਦਾ। ਪੁਲਿਸ ਮੁਖਤਿਆਰ ਨੂੰ ਬੁਲਾਉਂਦੀ ਹੈ, ਮੁਖਤਿਆਰ ਤੋਂ ਪੁੱਛਗਿੱਛ ਕਰਦੀ ਹੈ। ਪਰ ਮੁਖਤਿਆਰ ਪੁਲਿਸ ਨੂੰ ਕਹਿੰਦਾ ਹੈ ਕਿ ਮੈਨੂੰ ਕੁਝ ਵੀ ਨਹੀਂ ਪਤਾ। ਹਾਂ, ਇੱਕ ਮਨਜੀਤ ਦਾ ਦੋਸਤ ਹੈ ਜਿਸ ਦਾ ਨਾਮ ਟੋਨੀ ਹੈ, ਜੋ ਕਿ ਇਸ ਦੇ ਨਾਲ ਕਾਲਜ ਦੇ ਵਿੱਚ ਪੜ੍ਹਦਾ ਸੀ ਤੇ ਉਸ ਨਾਲ ਇਸ ਦੀ ਬੜੀ ਨੇੜਤਾ ਸੀ, ਇਸ ਨਾਲ ਇਹ ਗੱਲਾਂ ਵੀ ਕਰਦੀ ਸੀ, ਫੋਨ ਤੇ ਕਈ ਕਈ ਘੰਟੇ ਲੱਗੀ ਰਹਿੰਦੀ ਤੇ ਮੇਰੀ ਤੇ ਮਨਜੀਤ ਦੀ ਇਸ ਗੱਲ ਕਰਕੇ ਲੜਾਈ ਵੀ ਹੋ ਜਾਂਦੀ ਸੀ। ਮੈਨੂੰ ਉਸ ਉੱਤੇ ਸ਼ੱਕ ਹੈ ਕਿ ਉਸ ਨੇ ਹੀ ਕੁਝ ਕੀਤਾ। ਹੁਣ ਪੁਲਿਸ ਟੋਨੀ ਨੂੰ ਗ੍ਰਿਫਤਾਰ ਕਰਦੀ ਹੈ, ਟੋਨੀ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ। ਟੋਨੀ ਕਹਿ ਰਿਹਾ ਸੀ ਕਿ ਜੋ ਮੁਖਤਿਆਰ ਹੈ ਬਿਲਕੁਲ ਝੂਠ ਬੋਲ ਰਿਹਾ, ਐਦਾਂ ਦੀ ਕੋਈ ਵੀ ਗੱਲ ਨਹੀਂ। ਪਰ ਪੁਲਿਸ ਇਹ ਮੰਨਣ ਨੂੰ ਤਿਆਰ ਨਹੀਂ ਸੀ। ਪੁਲਿਸ ਨੇ ਟੋਨੀ ਦਾ ਨਾਰਕੋ ਟੈਸਟ ਕਰਵਾਇਆ ਤੇ ਟੋਨੀ ਇਸ ਟੈਸਟ ਦੇ ਵਿੱਚ ਪਾਸ ਹੋ ਜਾਂਦਾ ਹੈ। ਜਾਣੀ ਪੁਲਿਸ ਨੂੰ ਲੱਗ ਪਤਾ ਲੱਗ ਜਾਂਦਾ ਕਿ ਟੋਨੀ ਇਸ ਜੋ ਕਤਲ ਹੈ, ਹੱਤਿਆ, ਉਸ ਵਿੱਚ ਇਨਵੋਲਵ ਨਹੀਂ। ਹੁਣ ਇਹ ਸਾਰੀ ਘਟਨਾ ਦੇ ਵਿੱਚ ਇੱਕ ਹੋਰ ਕਰੈਕਟਰ ਆਉਂਦਾ ਜਿਸ ਦਾ ਨਾਮ ਹੁੰਦਾ ਸੁਖਵਿੰਦਰ। ਸੁਖਵਿੰਦਰ ਮੁਖਤਿਆਰ ਦਾ ਭਰਾ ਸੀ। ਇਹ ਪਹਿਲਾਂ ਮੁਖਤਿਆਰ ਦੇ ਘਰ ਵਿੱਚ ਹੀ, ਇਸ ਦੇ ਘਰ ਦੀ ਜੋ ਬੇਸਮੈਂਟ ਸੀ ਉਸ ਵਿੱਚ ਰਹਿੰਦਾ ਸੀ। ਪਰ ਜੋ ਮਨਜੀਤ ਤੇ ਸੁਖਵਿੰਦਰ ਸੀ ਦੋਨਾਂ ਦੀ ਨਹੀਂ ਬਣਦੀ ਸੀ, ਕਿਉਂਕਿ ਜੋ ਸੁਖਵਿੰਦਰ ਸੀ ਉਹ ਮੁਖਤਿਆਰ ਨੂੰ ਸ਼ਰਾਬ ਪੀਣ ਲਈ ਉਕਸਾਉਂਦਾ ਸੀ। ਇਹ ਗੱਲ ਮਨਜੀਤ ਬਰਦਾਸ਼ਤ ਨਹੀਂ ਕਰਦੀ ਸੀ, ਇਸ ਕਰਕੇ ਉਹਨਾਂ ਦੀ ਆਪਸ ਵਿੱਚ ਤਕਰਾਰ ਹੁੰਦੀ। ਕਈ ਵਾਰ ਉਹਨਾਂ ਦਾ ਝਗੜਾ ਵੀ ਹੋਇਆ। ਇੱਕ ਦਿਨ ਤਾਂ ਇਹਨਾਂ ਦਾ ਝਗੜਾ ਇੰਨਾ ਵੱਧ ਗਿਆ ਕਿ ਮਨਜੀਤ ਨੇ ਮੁਖਤਿਆਰ ਨੂੰ ਕਿਹਾ ਕਿ ਜਾਂ ਤਾਂ ਇਹ ਘਰ ਵਿੱਚ ਰਹੇਗਾ ਜਾਂ ਫਿਰ ਮੈਂ ਘਰ ਵਿੱਚ ਰਹਾਂਗੀ। ਉਸ ਤੋਂ ਬਾਅਦ ਸੁਖਵਿੰਦਰ ਨੂੰ ਉਹ ਘਰ ਛੱਡਣਾ ਪੈ ਜਾਂਦਾ। ਪੁਲਿਸ ਨੂੰ ਲੱਗਦਾ ਕਿ ਇਸ ਦੀ ਵੀ ਮਨਜੀਤ ਦੇ ਨਾਲ ਰੰਜਿਸ਼ ਸੀ, ਸ਼ਾਇਦ ਸੁਖਵਿੰਦਰ ਨੇ ਹੀ ਮਨਜੀਤ ਦਾ ਕਤਲ ਕੀਤਾ। ਹੁਣ ਸੁਖਵਿੰਦਰ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਤੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਜਿਸ ਦਿਨ ਮਨਜੀਤ ਗਾਇਬ ਹੋਈ ਆ ਉਸ ਦਿਨ ਤੂੰ ਕਿੱਥੇ ਸੀ? ਤਾਂ ਉਸ ਨੇ ਕਿਹਾ ਕਿ ਮੈਂ ਆਪਣੇ ਦੋਸਤਾਂ ਦੇ ਨਾਲ ਸੀ। ਜਾਣੀ ਜੋ ਗੱਲਾਂ ਉਸ ਨੇ ਕਹੀਆਂ, ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਗੱਲਾਂ ਦੀ ਜਾਂਚ ਕੀਤੀ ਤਾਂ ਉਹ ਗੱਲਾਂ ਸਹੀ ਪਾਈਆਂ ਗਈਆਂ ਕਿ ਜੋ ਸੁਖਵਿੰਦਰ ਸੀ ਉਹ ਉਸ ਦਿਨ ਆਪਣੇ ਦੋਸਤਾਂ ਦੇ ਨਾਲ ਸੀ। ਹੁਣ ਪੁਲਿਸ ਦੇ ਸਾਹਮਣੇ ਸਿਰਫ ਇੱਕ ਸ਼ਖਸ ਰਹਿ ਗਿਆ ਸੀ, ਉਹ ਸੀ ਮਨਜੀਤ ਦੇ ਘਰ ਵਾਲਾ ਮੁਖਤਿਆਰ। ਪੁਲਿਸ ਨੂੰ ਲੱਗ ਰਿਹਾ ਸੀ ਕਿ ਜੋ ਇਹ ਹੱਤਿਆ ਗੀ ਇਹ ਮੁਖਤਿਆਰ ਨੇ ਹੀ ਕੀਤੀ ਹੈ। ਉਸ ਤੋਂ ਬਾਅਦ ਹੁਣ ਫਿਰ ਪੁਲਿਸ ਉਸ ਮੁਖਤਿਆਰ ਦੇ ਖਿਲਾਫ ਸਬੂਤ ਇਕੱਠੇ ਕਰਨ ਲੱਗਦੀ ਹੈ। ਕਈ ਦਿਨ ਲੰਘ ਜਾਂਦੇ ਨੇ ਤੇ ਜਦੋਂ ਫਿਰ ਪੁਲਿਸ ਉਸ ਦੇ ਵਿਰੁੱਧ ਸਬੂਤ ਇਕੱਠੇ ਕਰਦੀ ਆ, ਉਹਨਾਂ ਵਿੱਚ ਸਬੂਤ ਹੁੰਦੇ ਆ। ਇੱਕ ਤਾਂ ਇਹ ਕਿ ਜਦੋਂ ਮੁਖਤਿਆਰ ਨੂੰ ਪਤਾ ਸੀ ਕਿ ਜੋ ਮਨਜੀਤ ਆ ਉਹ ਘਰ ਨਹੀਂ ਆਈ, ਤਾਂ ਉਸ ਨੇ ਛੱਬੀ ਘੰਟੇ ਬਾਅਦ ਪੁਲਿਸ ਨੂੰ ਕਿਉਂ ਇਤਲਾਹ ਕੀਤੀ, ਉਸ ਵੇਲੇ ਹੀ ਕਿਉਂ ਨਹੀਂ ਇਤਲਾਹ ਕੀਤੀ? ਦੂਸਰਾ, ਪੁਲਿਸ ਨੂੰ ਇਹ ਲੱਗਿਆ ਕਿ ਜੋ ਯੋਗਾ ਕਲਾਸ ਦੀ ਮੁਖਤਿਆਰ ਗੱਲ ਕਰਦਾ ਸੀ, ਉਸ ਦੀ ਜੋ ਲੋਕੇਸ਼ਨ ਸੀ ਉਹ ਲੋਕੇਸ਼ਨ ਪੁਲਿਸ ਨੂੰ ਮੁਖਤਿਆਰ ਨੇ ਉਦੋਂ ਆਪੋਜ਼ਿਟ ਦੱਸੀ ਜਿੱਥੇ ਇਹ ਯੋਗਾ ਕਲਾਸ ਲਾਉਣ ਜਾਂਦੀ ਸੀ। ਇੱਕ ਇਹ ਵੀ ਪੁਲਿਸ ਦੀ ਸ਼ੱਕ ਦੀ ਸੂਈ ਜੋ ਸੀ ਉਹ ਮੁਖਤਿਆਰ ਉੱਤੇ ਆਉਣ ਦਾ ਕਾਰਨ ਸੀ। ਉਸ ਤੋਂ ਬਾਅਦ ਪੁਲਿਸ ਇੱਕ ਹੋਰ ਗੱਲ ਦੇਖਦੀ ਹੈ ਕਿ ਜੋ ਮਨਜੀਤ ਦਾ ਮੋਬਾਈਲ ਸੀ ਉਹ ਵੀ ਮੁਖਤਿਆਰ ਦੇ ਕੋਲ ਸੀ, ਉਹ ਜੋ ਮੋਬਾਈਲ ਸੀ ਉਹ ਮਨਜੀਤ ਦੇ ਕੋਲ ਨਹੀਂ ਸੀ। ਇਹ ਵੀ ਇੱਕ ਜੋ ਸ਼ੱਕ ਸੀ ਉਹ ਪੁਲਿਸ ਦਾ ਮੁਖਤਿਆਰ ਦੇ ਉੱਤੇ। ਤੀਸਰੀ ਗੱਲ, ਪੁਲਿਸ ਨੇ ਸੀਸੀਟੀਵੀ ਕੈਮਰੇ ਦੇਖੇ ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਜੋ ਮੁਖਤਿਆਰ ਸੀ ਉਹ ਇੱਕ ਗੈਸ ਸਟੇਸ਼ਨ ਦੇ ਉੱਤੇ ਖੜਦਾ ਹੈ, ਉੱਥੇ ਰੁਕਦਾ ਹੈ, ਉੱਥੋਂ ਨਿਊਜ਼ਪੇਪਰ ਤੇ ਲਾਈਟਰ ਖਰੀਦਦਾ ਹੈ, ਜਦ ਕਿ ਮੁਖਤਿਆਰ ਤਾਂ ਸਮੋਕਿੰਗ ਕਰਦਾ ਹੀ ਨਹੀਂ ਸੀ, ਜਾਣੀ ਉਹ ਸਿਗਰਟ ਬੀੜੀ ਨਹੀਂ ਪੀਂਦਾ ਸੀ। ਫਿਰ ਉਸਨੇ ਲਾਈਟਰ ਕੀ ਕਰਨਾ ਸੀ, ਇਹ ਜੋ ਨਿਊਜ਼ਪੇਪਰ ਸੀ ਇਹ ਕੀ ਕਰਨੇ ਸੀ? ਤੇ ਇੱਕ ਗੱਲ ਹੋਰ ਪੁਲਿਸ ਨੂੰ ਪਤਾ ਲੱਗਦੀ ਹੈ ਜੋ ਕਿ ਮੁਖਤਿਆਰ ਸ਼ੱਕ ਦੇ ਘੇਰੇ ਦੇ ਵਿੱਚ ਆਉਂਦਾ ਹੈ। ਇਹ ਮਨਜੀਤ ਦੀ ਲਾਸ਼ ਸੀ ਜੋ ਬੀਚ ਦੇ ਕਿਨਾਰੇ ਪਈ ਸੀ, ਬੀਚ ਕੋਲ ਪਈ ਸੀ, ਤਾਂ ਜੋ ਇਸ ਦੀ ਗੱਡੀ ਸੀ ਉਹ ਇਸ ਤੋਂ ਥੋੜੀ ਦੂਰ ਪੁਲਿਸ ਨੂੰ ਮਿਲਦੀ ਹੈ। ਜੋ ਉਸ ਗੱਡੀ ਦੀ ਸੀਟ ਸੀ ਉਹ ਪਿੱਛੇ ਵੱਲ ਕੀਤੀ ਹੋਈ ਸੀ, ਜਾਣੀ ਪੁਲਿਸ ਨੂੰ ਲੱਗਦਾ ਕਿ ਇਸ ਗੱਡੀ ਨੂੰ ਡਰਾਈਵ ਕਰਨ ਵਾਲਾ ਬੰਦਾ ਤਕਰੀਬਨ ਛੇ ਫੁੱਟ ਦਾ ਹੋਵੇਗਾ, ਇਸ ਲਈ ਹੀ ਜੋ ਗੱਡੀ ਦੀ ਸੀਟ ਆ ਉਹ ਪਿੱਛੇ ਕੀਤੀ ਹੋਈ ਸੀ। ਤੇ ਜੋ ਮੁਖਤਿਆਰ ਸੀ, ਇਸ ਦੀ ਹਾਈਟ ਲਗਭਗ ਛੇ ਫੁੱਟ ਸੀ। ਜਾਣੀ ਇਹ ਗੱਲਾਂ ਜਦੋਂ ਇਕੱਠੀਆਂ ਹੁੰਦੀਆਂ ਨੇ, ਇਹ ਸਬੂਤ ਪੁਲਿਸ ਮੁਖਤਿਆਰ ਦੇ ਖਿਲਾਫ ਇਕੱਠੇ ਕਰਦੀ ਹੈ ਤੇ ਉਸ ਤੋਂ ਬਾਅਦ ਫਿਰ ਮੁਖਤਿਆਰ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਇਹ ਸਾਰੇ ਸਬੂਤ ਮੁਖਤਿਆਰ ਦੇ ਸਾਹਮਣੇ ਰੱਖੇ ਜਾਂਦੇ ਆ, ਮੁਖਤਿਆਰ ਨੂੰ ਪੁੱਛਿਆ ਜਾਂਦਾ ਕਿ ਇਹਨਾਂ ਗੱਲਾਂ ਦਾ ਤੇਰੇ ਕੋਲੇ ਕੀ ਜਵਾਬ ਹੈ, ਤਾਂ ਮੁਖਤਿਆਰ ਪੁਲਿਸ ਦੇ ਅੱਗੇ ਟੁੱਟ ਜਾਂਦਾ ਹੈ ਤੇ ਫਿਰ ਉਹ ਦੱਸਦਾ ਹੈ ਕਿ ਹਾਂ, ਮਨਜੀਤ ਦਾ ਕਤਲ ਮੈਂ ਹੀ ਕੀਤਾ। ਉਸ ਨੇ ਦੱਸਿਆ ਕਿ ਅਠਾਰਾਂ ਅਕਤੂਬਰ ਦੋ ਹਜ਼ਾਰ ਛੇ ਨੂੰ ਜਦੋਂ ਮਨਜੀਤ ਯੋਗਾ ਕਲਾਸ ਲਾ ਕੇ ਘਰ ਆਉਂਦੀ ਹੈ ਤਾਂ ਮਨਜੀਤ ਦੀ ਤੇ ਮੁਖਤਿਆਰ ਦੀ ਆਪਸ ਵਿੱਚ ਬਹਿਸ ਹੋ ਜਾਂਦੀ ਹੈ। ਬਹਿਸ ਹੋਣ ਤੋਂ ਬਾਅਦ ਤਕਰਾਰ ਇੰਨੀ ਵੱਧ ਜਾਂਦੀ ਹੈ, ਬਹਿਸਬਾਜ਼ੀ ਇੰਨੀ ਵੱਧ ਜਾਂਦੀ ਹੈ ਕਿ ਜੋ ਮੁਖਤਿਆਰ ਸੀ ਉਹ ਮਨਜੀਤ ਦਾ ਗਲ ਦੱਬ ਲੈਂਦਾ ਹੈ ਤੇ ਗਲ ਇੰਨੀ ਜ਼ੋਰ ਨਾਲ ਦੱਬਦਾ ਹੈ ਕਿ ਮਨਜੀਤ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹੁਣ ਇਸ ਦੇ ਅੱਗੇ ਇਹ ਸਵਾਲ ਸੀ ਕਿ ਮਨਜੀਤ ਦੀ ਲਾਸ਼ ਦਾ ਕੀ ਕੀਤਾ ਜਾਵੇ। ਉਸ ਤੋਂ ਬਾਅਦ ਇਹ ਮਨਜੀਤ ਦੀ ਲਾਸ਼ ਨੂੰ ਉਸ ਦੀ ਗੱਡੀ ਦੇ ਵਿੱਚ ਹੀ ਪਾ ਕੇ ਰਸਤੇ ਦੇ ਵਿੱਚੋਂ ਨਿਊਜ਼ਪੇਪਰ ਤੇ ਲਾਈਟਰ ਖਰੀਦਦਾ ਹੈ ਤੇ ਜੋ ਡੈਲਟਾ ਬੀਚ ਹੁੰਦਾ ਉਸ ਦੇ ਕੋਲ ਇਸ ਦੀ ਲਾਸ਼ ਨੂੰ ਸੁੱਟ ਕੇ ਅੱਗ ਲਾ ਦਿੰਦਾ ਹੈ ਤੇ ਜੋ ਗੱਡੀ ਹੁੰਦੀ ਆ ਉਸ ਨੂੰ ਇਸ ਲਾਸ਼ ਤੋਂ ਥੋੜੀ ਦੂਰ ਖੜੀ ਕਰਕੇ ਵਾਪਸ ਆ ਜਾਂਦਾ ਹੈ। ਹੁਣ ਜਦੋਂ ਮੁਖਤਿਆਰ ਆਪਣਾ ਜੁਰਮ ਕਬੂਲ ਕਰ ਲੈਂਦਾ ਹੈ, ਉਸ ਤੋਂ ਬਾਅਦ ਪੁਲਿਸ ਇਸ ਉੱਤੇ ਕੇਸ ਦਰਜ ਕਰਕੇ ਇਸ ਨੂੰ ਜੇਲ੍ਹ ਭੇਜ ਦਿੰਦੀ ਹੈ। ਨਵੰਬਰ ਦੋ ਹਜ਼ਾਰ ਦਸ ਵਿੱਚ ਇਸ ਉੱਤੇ ਦੋਸ਼ ਨੇ ਜੋ ਤੈਅ ਹੋ ਜਾਂਦੇ ਨੇ ਤੇ ਫਰਵਰੀ ਦੋ ਹਜ਼ਾਰ ਗਿਆਰਾਂ ਨੂੰ ਮੁਖਤਿਆਰ ਨੂੰ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਹੋਰ ਕੇਸ ਜੋ ਮਨਜੀਤ ਦੀ ਭੈਣ ਹੁੰਦੀ ਹੈ ਜਸਮੀਨ, ਉਹ ਲੜਦੀ ਹੈ, ਕਿਉਂਕਿ ਜੋ ਇਹਨਾਂ ਦੀ ਬੇਟੀ ਸੀ ਉਸ ਦਾ ਨਾਂ ਮਾਇਆ ਸੀ, ਮਾਇਆ ਦੀ ਕਸਟਡੀ ਦੇ ਲਈ, ਤੇ ਅਦਾਲਤ ਜੋ ਮਾਇਆ ਦੀ ਕਸਟਡੀ ਸੀ ਉਹ ਇਸ ਦੀ ਮਾਸੀ ਜਾਣੀ ਮਨਜੀਤ ਦੀ ਭੈਣ ਜਸਮੀਨ ਨੂੰ ਦੇ ਦਿੰਦੀ ਹੈ ਤੇ ਹੁਣ ਮਾਇਆ ਜਸਮੀਨ ਦੇ ਕੋਲ ਰਹਿ ਰਹੀ ਹੈ। ਤੇ ਪੁਲਿਸ ਦੇ ਹੱਥ ਇੱਕ ਡਾਇਰੀ ਵੀ ਲੱਗਦੀ ਹੈ ਜੋ ਮਨਜੀਤ ਵੱਲੋਂ ਲਿਖੀ ਹੋਈ ਸੀ। ਉਸ ਵਿੱਚ ਉਸਨੇ ਲਿਖਿਆ ਸੀ ਕਿ ਜੋ ਸਾਡਾ ਵਿਵਾਹਿਕ ਜੀਵਨ ਹੈ ਉਹ ਚੰਗਾ ਨਹੀਂ ਚੱਲ ਰਿਹਾ, ਇਸ ਕਰਕੇ ਮੈਂ ਡਿਪਰੈਸ਼ਨ ਦੇ ਵਿੱਚ ਰਹਿੰਦੀ ਹਾਂ ਤੇ ਮੈਨੂੰ ਫਿਕਰ ਹੈ ਕਿ ਮੇਰੇ ਆਉਣ ਵਾਲੇ ਬੱਚੇ ਦਾ ਕੀ ਬਣੇਗਾ। ਜਾਣੀ ਐਦਾਂ ਦੀਆਂ ਗੱਲਾਂ ਉਸ ਡਾਇਰੀ ਦੇ ਵਿੱਚ ਲਿਖੀਆਂ ਹੋਈਆਂ ਸੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੇ ਜੁਰਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਨੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ।